ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਦੋ ਕੁ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ। ਬਾਈ ਅਮਨਾ, ਬਾਈ ਬਲਕਰਨ ਭਾਗ ਸਿੰਘ ਵਾਲੇ ਤੋਂ, ਜਿਹੜੇ ਕਾਮੇਡੀ ਵੀਡੀਓ ਪਾਉਂਦੇ ਆ। ਇੱਕ ਦਿਨ ਇਹਨਾਂ ਨੇ ਮੈਨੂੰ ਗਾਉਂਦੇ ਨੂੰ ਜਾਂ ਤੁਰੇ ਫਿਰਦੇ ਨੂੰ ਵੇਖਿਆ ਕਿਤੇ, ਤੇ ਇਹਨਾਂ ਨੂੰ ਮੈਂ ਗੀਤ ਆਪਣਾ ਸੁਣਾਇਆ ਤੇ ਇਹਨਾਂ ਨੇ ਮੈਨੂੰ ਆਪਦੇ ਕੋਲ ਬੁਲਾਇਆ ਤੇ ਮੈਨੂੰ ਗਾਉਣ ਦਾ ਮੌਕਾ ਦਿੱਤਾ। ਇਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਮੈਂ ਧੰਨਵਾਦੀ ਹਾਂ। ਇਹਨਾਂ ਨੇ ਮੇਰਾ ਜਾਣੀ ਕਿ ਬਹੁਤ ਸਪੋਰਟ ਕੀਤੀ ਹੈ ਬੰਦੇ ਨੇ।
ਬਾਈ, ਆਪਾਂ ਨਾ ਬਾਈ ਦੀ ਗੱਲ ਤੋਂ ਵੇਖੋ ਯਾਰ, ਕਰਨ ਵਾਲਾ ਕੌਣ ਹੁੰਦਾ? ਉਹ ਤਾਂ ਵਾਹਿਗੁਰੂ ਆ ਕਰਨ ਵਾਲਾ। ਸਾਨੂੰ ਬਾਈ ਦੀ ਆਵਾਜ਼ ਚੰਗੀ ਲੱਗੀ। ਕਹਿੰਦੇ ਹੁੰਦੇ ਨਾ, ਇਹ ਸ਼ੁਰੂਆਤੀ ਦੌਰ ਬਾਈ ਹਰੇਕ ਦਾ ਇਹੋ ਜਿਹਾ ਹੁੰਦਾ, ਕਿਸੇ ਨੂੰ ਨਹੀਂ ਵੀ ਚੰਗੀ ਲੱਗੀ ਹੋਣੀ, ਪਰ ਆਪਾਂ ਬਾਈ ਨੂੰ ਨਾ ਇੱਕ ਜਿਹੜਾ ਮੌਕਾ, ਜਿਹੜਾ ਪਲੇਟਫਾਰਮ ਆ ਸੋਸ਼ਲ ਮੀਡੀਆ ਦਾ, ਉਹਦੇ ਤੇ ਲੈ ਕੇ ਆਏ ਆ ਯਾਰ, ਵੀ ਜੇ ਆਪਾਂ ਨੂੰ ਕੋਈ 500 ਜਣਾ, 1000 ਜਣਾ ਵੇਂਹਦਾ ਨਾ, ਤੇ ਉਹਦੇ ਤੀਕਰ ਇਹਦੀ ਵੀਡੀਓ ਵੀ ਜਾਵੇ। ਆਪਾਂ ਇਹ ਤੋਂ ਪਹਿਲਾਂ ਵੀ ਬਾਈ ਤੋਂ ਗਾਣਾ ਸੁਣਿਆ, ਅੱਜ ਇਹਦਾ ਹੀ ਲਿਖਿਆ ਫੇਰ ਇੱਕ ਗਾਣਾ ਸੁਣਾਂਗੇ। ਤੇ ਤੁਸੀਂ ਫਿਰ ਬਾਈ ਅੱਗੇ ਜਿੰਨਾ ਹੀ ਪਿਆਰ ਦੇਣਾ ਭਰਾ। ਬਾਕੀ ਜੇ ਕਮੈਂਟ ਕਰੋਗੇ ਨਾ, ਇੱਕ ਗੱਲ ਹੋਰ ਆ ਵੀਰੇ,
ਕਮੀਆਂ ਤਾਂ ਹਰ ਇੱਕ ਬੰਦਾ ਕੱਢ ਸਕਦਾ। ਕਮੀਆਂ ਹਰ ਇੱਕ ਬੰਦਾ ਕੱਢਦਾ ਤੇ ਖੂਬੀਆਂ ਜਿਹੜੀਆਂ ਹੁੰਦੀਆਂ ਉਹ ਕਿਸੇ ਬੰਦੇ ਨੂੰ ਦਿਸਦੀਆਂ
ਨਹੀਂ। ਨਹੀਂ, ਨਹੀਂ, ਇੱਕ ਗੱਲ ਆ ਵੀਰੇ, ਇਹਦੇ ਵਿੱਚ ਇਹ ਨਾ ਕਮੈਂਟ ਅਗਲਾ ਕਰਦਾ, ਇਹਦਾ ਮਤਲਬ ਲੋਕ ਵੇਂਹਦੇ ਤਾਂ ਹੈਗੇ ਆਪਾਂ ਨੂੰ, ਕਰੀ ਜਾਂਦੇ ਯਾਰ, ਤੂੰ ਆਪਦਾ ਕੰਮ ਜਿਹੜਾ ਤੂੰ ਰੱਖ, ਦੌਰ ਜਾਰੀ ਰੱਖ ਬਸ।
ਮਾਵਾਂ ਦੇ ਰੋਕੇ ਪੁੱਤ ਰੁਕ ਜਾਂਦੇ, ਨਾ ਮਰਦੇ ਨਸ਼ਿਆਂ ਦੇ ਲੜ ਲੱਗ ਕੇ, ਤੁਰ ਜਾਂਦੇ ਨਾ ਜਹਾਨ ਉੱਤੋਂ, ਹੱਥੀਂ ਮਾਪਿਆਂ ਦੀ ਜੜ ਵੱਢ ਕੇ, ਮਿੱਟੀ ਵਿੱਚ ਰੋਲ ਦਿੰਦੇ ਗੱਭਰੂ, ਬੁੱਢੇ ਮਾਪਿਆਂ ਦੇ ਖਾਬ ਲੋਕੋ। ਉਹ ਦਿਨ ਦੂਰ ਨਾ ਦਿਸਦਾ, ਜਦ ਧੀਆਂ ਸਾਂਭਣਾ ਪੰਜਾਬ ਲੋਕੋ।
ਬਹੁਤ ਵਧੀਆ ਬਾਈ।